ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਬਲਾਚੌਰ ਦੇ ਸਮੂਹ ਭੈਣ ਭਰਾਵਾਂ ਨੂੰ ਇੱਕ ਬੇਨਤੀ ਕਰਿਆ ਚਾਹੁੰਦਾ ਕਿ ਬਲਾਚੌਰ ਦੇ ਹੱਕਾਂ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਡਾਕਾ ਮਾਰਨ ਲੱਗੀ ਹੋਈ ਹੈ। ਸ਼ਹੀਦ ਭਗਤ ਸਿੰਘ ਨਗਰ ਤੋਂ ਸਾਨੂੰ ਤੋੜ ਕੇ ਸ਼੍ਰੀ ਅਨੰਦਪੁਰ ਸਾਹਿਬ ਦਾ ਇੱਕ ਡਿਸਟ੍ਰਿਕਟ ਬਣਾਇਆ ਚਾਹੁੰਦੇ ਆ, ਉਹਦੇ ਨਾਲ ਸਾਨੂੰ ਜੋੜਨ ਦੀ ਇੱਕ ਸਾਜ਼ਿਸ਼ ਰਚੀ ਜਾ ਰਹੀ ਹੈ। ਨਾ ਸਾਨੂੰ ਕਿਸੇ ਨੂੰ ਪੁੱਛਿਆ ਗਿਆ, ਨਾ ਪੰਚਾਇਤਾਂ ਦੇ ਕੋਈ ਮਤੇ ਪਵਾਏ ਗਏ ਹੈ। ਮੈਨੂੰ ਲੱਗਦਾ ਕਿ ਅਗਰ ਪੁੱਛਿਆ ਹੋਊਗਾ ਤਾਂ ਸਿਰਫ ਸ਼੍ਰੀਮਤੀ ਸੰਤੋਸ਼ ਕਟਾਰੀਆ, ਜਿਹੜੀ ਇਹਨਾਂ ਦੀ ਆਮ ਆਦਮੀ ਪਾਰਟੀ ਦੀ ਐਮਐਲਏ ਬਲਾਚੌਰ ਤੋਂ, ਉਹਨੂੰ ਪੁੱਛਿਆ ਹੋਣਾ। ਪਹਿਲੀ ਗੱਲ ਤਾਂ ਅਸੀਂ ਦੁਆਬਾ ਵਿੱਚ ਆਉਂਦੇ ਹਾਂ, ਸਾਨੂੰ ਇੱਕ ਸਾਜ਼ਿਸ਼ ਦੇ ਥਰੂ ਆ ਮਾਲਵੇ ਨਾਲ ਜੋੜਿਆ ਚਾਹੁੰਦੇ ਆ। ਫਿਰ ਜਿਹੜਾ ਸਾਡਾ ਡਿਸਟ੍ਰਿਕਟ ਹੈੱਡਕੁਆਰਟਰ ਹੈ ਬਲਾਚੌਰ ਦਾ, ਇੱਥੋਂ 15 ਕਿਲੋਮੀਟਰ ਦੇ, ਇੱਥੋਂ ਤੋੜ ਕੇ ਸਾਨੂੰ 50 ਕਿਲੋਮੀਟਰ ਦੂਰ ਜਿਹੜਾ ਸ਼੍ਰੀ ਅਨੰਦਪੁਰ ਸਾਹਿਬ ਹੈ, ਉਹਦੇ ਨਾਲ ਜੋੜਨ ਦੀ ਆ ਸਾਜ਼ਿਸ਼ ਰਚਦੇ ਪਏ ਆ। ਵਿੱਚ ਸਾਡੇ ਜੰਗਲ ਪੈਂਦਾ ਪਿਆ। ਮੈਂ ਬਲਾਚੌਰ ਦੇ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਕਿ ਅੱਜ ਦੇ ਦਿਨ ਜਿਹੜੀ ਆ ਲੜਾਈ ਹੈ, ਸਾਡੇ ਹੋਂਦ ਦੀ ਲੜਾਈ ਹੈ, ਸਾਡੇ ਵਜੂਦ ਦੀ ਲੜਾਈ ਹੈ। ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਰੇ ਜਣੇ ਇਕਜੁੱਟ ਹੋ ਕੇ ਇਹਦੇ ਵਿਰੋਧ ਵਿੱਚ ਖੜੋ, ਤਾਂ ਕਿ ਸਾਡੇ ਜਿਹੜੇ ਹੱਕਾਂ ਤੇ ਡਾਕਾ ਪੈਣ ਨੂੰ ਫਿਰਦਾ, ਉਹਦੇ ਤੋਂ ਅਸੀਂ ਬਲਾਚੌਰ ਦਾ ਬਚਾਅ ਕਰ ਸਕੀਏ। ਔਰ ਮੈਂ ਤੁਹਾਤੋਂ ਵੀ ਸਲਾਹ ਮੰਗਿਆ ਚਾਹੁੰਦਾ ਕਿ ਤੁਸੀਂ ਵੀ ਦੱਸੋ ਕਿ ਇਹਦੇ ਖਿਲਾਫ ਸਾਨੂੰ ਕੀ ਐਕਸ਼ਨ ਲੈਣਾ ਚਾਹੀਦਾ। ਜਾਂ ਤਾਂ ਸ਼ਾਮ ਤੱਕ ਸਾਡੇ ਮੌਜੂਦਾ ਵਿਧਾਇਕ ਸ਼੍ਰੀਮਤੀ ਸੰਤੋਸ਼ ਕਟਾਰੀਆ ਜੀ ਇਹਦੇ ਬਾਰੇ ਆਪਣੀ ਸਥਿਤੀ ਸਪਸ਼ਟ ਕਰ ਦੇਣ, ਨਹੀਂ ਸ਼ਾਮ ਨੂੰ ਅਸੀਂ ਅਗਲੀ ਕੀ ਕਾਰਵਾਈ ਕਰਨੀ ਹੈ, ਕਿੱਦਾਂ ਪ੍ਰੋਟੈਸਟ ਕਰਨਾ, ਤੁਹਾਡੇ ਲੋਕਾਂ ਦੀ ਸਾਰਿਆਂ ਦੀ ਸਲਾਹ ਲੈ ਕੇ ਅਗਲੀ ਕਾਰਵਾਈ ਕਰਾਂਗੇ। ਧੰਨਵਾਦ ਔਰ ਜਾਗਦੇ ਰਹੋ ਬਲਾਚੌਰੀਓ। ਨਹੀਂ।